ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel ਸੂਹੇ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ। ਨਾ ਨਾ, ਬਸ ਬਸ, ਠੀਕ ਹੈ। ਇਹ ਕਹਿ ਕੇ ਹਰਮਨ ਦੇ ਸਹੁਰਾ ਸਾਹਿਬ ਨੇ ਪੈਰ ਪਿੱਛੇ ਖਿੱਚ ਲਏ। ਉਸਨੂੰ ਅੰਦਰੋਂ ਬੇਇੱਜ਼ਤੀ ਜਿਹੀ ਮਹਿਸੂਸ ਹੋਈ ਤੇ ਇਸ ਤਰ੍ਹਾਂ ਵੀ ਲੱਗਿਆ ਜਿਵੇਂ ਮੰਦਰ ਜਾਂ ਗੁਰਦੁਆਰੇ ਵਿੱਚੋਂ ਬਾਹਰ ਫੜ ਕੇ ਕਿਸੇ ਨੇ ਪਿਛਾਂਹ ਵੱਲ ਧੱਕ ਦਿੱਤਾ ਹੋਵੇ। ਪਰ ਸਤਿ ਸ੍ਰੀ ਅਕਾਲ ਦਾ ਜਵਾਬ ਉਹਨਾਂ ਨੇ ਦੇ ਦਿੱਤਾ। ਉਸਦੀ ਸੱਸ ਨੇ ਪੈਰਾਂ ਨੂੰ ਹੱਥ ਤਾਂ ਲਵਾ ਲਏ, ਪਰ ਅਸੀਸ ਕੋਈ ਨਾ ਦਿੱਤੀ। ਉਹ ਬਾਅਦ ਵਿੱਚ ਪਤਾ ਲੱਗਿਆ ਕਿ ਉਹਨਾਂ ਦਾ ਸੁਭਾਅ ਨਹੀਂ ਅਸੀਸਾਂ ਦੇਣ ਵਾਲਾ। ਕਈ ਬਜ਼ੁਰਗਾਂ ਦਾ ਸੁਭਾਅ ਹੁੰਦਾ ਕਿ ਪਾਣੀ ਦਾ ਗਲਾਸ ਫੜਾ ਦਿਓ ਤਾਂ ਵੀ ਅਸੀਸਾਂ ਦੀਆਂ ਝੜੀਆਂ ਲਾ ਦੇਣਗੇ, ਪਰ ਅਸੀਸਾਂ ਦੇਣ ਦੇ ਮਾਮਲੇ ਵਿੱਚ ਹਰਮਨ ਦੀ ਮੰਮੀ ਨੇ ਸਾਰੀ ਉਮਰ ਕੰਜੂਸੀ ਹੀ ਕੀਤੀ ਹੈ। ਵਿਆਹ ਤੋਂ ਤਿੰਨ ਚਾਰ ਕੁ ਦਿਨਾਂ ਬਾਅਦ ਹੀ ਗੁਆਂਢਣਾਂ ਦੀਆਂ ਗੱਲਾਂ ਹਰਮਨ ਦੇ ਕੰਨੀਂ ਪਈਆਂ। "ਇਹ ਕੁੜੀ, ਇਹ ਪੈਰੀਂ ਹੱਥ ਲਾ ਦਿਆ ਕਰੂ? ਪੜ੍ਹੀ ਲਿਖੀ ਨੂੰਹ ਲੈ ਆਏ। ਪੈਰੀਂ ਹੱਥ ਨਾ ਕਿਤੇ, ਦੂਰ ਤੋਂ ਹੀ ਸਤਿ ਸ੍ਰੀ ਅਕਾਲ ਹੋਊਗੀ।" ਉਹ ਹੱਸੀਆਂ। ਹਰਮਨ ਨੇ ਸੋਚਿਆ ਕਿ ਆਹ ਕੀ ਗੱਲ ਹੋਈ, ਇਹ ਤਾਂ ਕਿਤੇ ਵੀ ਨਹੀਂ ਲਿਖਿਆ ਕਿ ਪੜ੍ਹੇ ਲਿਖੇ ਆਦਰ ਸਤਿਕਾਰ ਨਹੀਂ ਕਰਦੇ। ਉਸਨੇ ਰੱਬ ਦਾ ਸ਼ੁਕਰ ਕੀਤਾ ਕਿ ਇਹ ਗੱਲਾਂ ਉਸਦੇ ਕੰਨੀਂ ਪਈਆਂ, ਨਹੀਂ ਤਾਂ ਕੀ ਪਤਾ ਉਹ ਵੀ ਇਹੀ ਸੋਚ ਲੈਂਦੀ ਕਿ ਮਨ ਵਿੱਚ ਸਤਿਕਾਰ ਹੋਣਾ ਚਾਹੀਦਾ, ਦਿਖਾਵਾ ਕਰਨ ਦਾ ਕੀ ਫ਼ਾਇਦਾ। ਪਰ ਹੁਣ ਹਰਮਨ ਦੀ ਵੀ ਸੋਚ ਥੋੜ੍ਹੀ ਬਦਲੀ। ਮਨ ਕਿਹੜਾ ਕੋਈ ਫਰੋਲ ਕੇ ਦੇਖਦਾ, ਕੁਝ ਇਸ ਤਰ੍ਹਾਂ ਦੇ ਕੰਮ ਹੋਣੇ ਚਾਹੀਦੇ ਹਨ ਕਿ ਪਤਾ ਲੱਗੇ ਤੁਸੀਂ ਸਤਿਕਾਰ ਕਰਦੇ ਹੋ। ਪਰ ਹਰਮਨ ਨੂੰ ਆਪਣੇ ਸਹੁਰੇ ਦਾ ਪੈਰ ਪਿੱਛੇ ਨੂੰ ਖਿੱਚਣਾ ਚੰਗਾ ਨਹੀਂ ਲੱਗਦਾ ਸੀ। ਉਸਨੇ ਇਹ ਸੁਣਿਆ ਸੀ ਕਿ ਪੈਰ ਪਿੱਛੇ ਵੱਲ ਕੋਈ ਉਦੋਂ ਹੀ ਖਿੱਚਦਾ ਜਦੋਂ ਪੈਰੀਂ ਹੱਥ ਲਾਉਣ ਵਾਲੇ ਨਾਲ ਕੋਈ ਸਖ਼ਤ ਨਾਰਾਜ਼ਗੀ ਹੋਵੇ। ਕਈ ਤਰ੍ਹਾਂ ਦੇ ਖ਼ਿਆਲ ਹਰਮਨ ਦੇ ਮਨ ਵਿੱਚ ਆਉਂਦੇ ਕਿ ਸ਼ਾਇਦ ਮੇਰੇ ਪੇਕਿਆਂ ਨੇ ਉਮੀਦ ਨਾਲੋਂ ਘੱਟ ਸਮਾਨ ਦਿੱਤਾ ਹੋਵੇਗਾ ਜਾਂ ਉਸਦਾ ਪੜ੍ਹੀ ਲਿਖੀ ਹੋਣਾ ਪਸੰਦ ਨਾ ਹੋਵੇ। ਜਿਵੇਂ ਆਮ ਕਰਕੇ ਪਿੰਡਾਂ ਵਿੱਚ ਪੜ੍ਹੀ ਲਿਖੀ ਨੂੰਹ ਦਾ ਆਉਣਾ ਇਹ ਸਮਝ ਲਿਆ ਜਾਂਦਾ ਕਿ ਬਜ਼ੁਰਗਾਂ ਦੇ ਕਰਮ ਵਿੱਚ ਸੁੱਖ ਨਹੀਂ। ਇਹ ਭਰਮ ਪਾਲੇ ਹੋਏ ਹੁੰਦੇ ਨੇ ਕਿ ਪੜ੍ਹੀਆਂ ਲਿਖੀਆਂ ਨੂੰਹਾਂ ਕੰਮ ਨਹੀਂ ਕਰਦੀਆਂ। ਉਹ ਕਹਿੰਦੇ ਨੇ ਕਿ ਅੱਠ ਵਜੇ ਤਾਂ ਉਹ ਸੁੱਤੀਆਂ ਉੱਠਦੀਆਂ ਨੇ, ਓਨੇ ਨੂੰ ਪਿੰਡ ਵਾਲੇ ਅੱਧਾ ਕੰਮ ਨਿਮੇੜ ਲੈਂਦੇ ਹਨ। ਭਾਵੇਂ ਹਰ ਕਿਸੇ 'ਤੇ ਇਹ ਗੱਲ ਲਾਗੂ ਨਹੀਂ ਹੁੰਦੀ। ਹਰਮਨ ਦੀ ਸੱਸ ਨੇ ਤਾਂ ਵਿਆਹ ਤੋਂ ਥੋੜ੍ਹੇ ਕੁ ਦਿਨਾਂ ਬਾਅਦ ਉਸਨੂੰ ਸੁਣਾ ਵੀ ਦਿੱਤਾ ਸੀ ਕਿ ਤੇਰਾ ਮਾਮਾ ਕਹਿੰਦਾ ਮੇਰੀ ਭੈਣ ਦੇ ਕਰਮਾਂ ਵਿੱਚ ਸੁੱਖ ਨਹੀਂ, ਤਾਂ ਹੀ ਪੜ੍ਹੀ ਲਿਖੀ ਨੂੰਹ ਲੈ ਆਏ। ਉਹ ਬੜੀ ਹੈਰਾਨ ਹੋਈ ਕਿ ਜਿਹੜਾ ਬੰਦਾ ਉਸਨੂੰ ਚੰਗੀ ਤਰ੍ਹਾਂ ਜਾਣਦਾ ਹੀ ਨਹੀਂ, ਉਸਨੇ ਇਹ ਕਿਵੇਂ ਕਹਿ ਦਿੱਤਾ। ਇਹ ਤਾਂ ਬਾਅਦ ਵਿੱਚ ਪਤਾ ਲੱਗਿਆ ਕਿ ਜਦੋਂ ਧੀ ਨੂੰਹ ਬਣ ਕੇ ਕਿਸੇ ਦੇ ਘਰ ਚਲੀ ਜਾਂਦੀ ਹੈ ਤਾਂ ਉਸਨੂੰ ਬਥੇਰੇ ਇਸ ਤਰ੍ਹਾਂ ਦੇ ਸਰਟੀਫਿਕੇਟ ਵੀ ਮਿਲ ਜਾਂਦੇ ਨੇ ਜੋ ਉਸਨੇ ਸੋਚਿਆ ਵੀ ਨਹੀਂ ਹੁੰਦਾ। ਚਲੋ, ਇਹ ਗੱਲ ਤਾਂ ਵੱਖਰੀ ਹੈ, ਚਿੰਤਾ ਤਾਂ ਉਸਨੂੰ ਪਾਪਾ ਜੀ ਦੀ ਨਾਰਾਜ਼ਗੀ ਦੀ ਸੀ। ਸਮਾਂ ਬੀਤਦਾ ਰਿਹਾ। ਪਾਪਾ ਜੀ ਦੀਆਂ ਗੱਲਾਂ ਤੋਂ ਹਰਮਨ ਨੂੰ ਕਦੇ ਵੀ ਲਾਲਚ ਦੀ ਬੂ ਨਹੀਂ ਆਈ। ਉਸਨੂੰ ਉਹ ਕਿਸੇ ਦਰਵੇਸ਼ ਦੀ ਤਰ੍ਹਾਂ ਲੱਗਦੇ, ਬਿਲਕੁਲ ਇੱਕ ਰੁੱਖ ਵਾਂਗ। ਉਹਨਾਂ ਆਪਣੀ ਜ਼ਿੰਦਗੀ ਵਿੱਚ ਬਹੁਤ ਔਖੇ ਦਿਨ ਦੇਖੇ ਹੋਏ ਸਨ।
ਮਾਪੇ ਤਾਂ ਬਚਪਨ ਵਿੱਚ ਹੀ ਚਲੇ ਗਏ। ਰਿਸ਼ਤੇਦਾਰੀਆਂ ਵਿੱਚ ਰਹਿ ਕੇ ਪਲੇ ਤੇ ਵੱਡੇ ਹੋਏ ਸਨ। ਜਦੋਂ ਥੋੜ੍ਹੇ ਵੱਡੇ ਹੋਏ ਤਾਂ ਆਪਣੇ ਛੋਟੇ ਭਰਾਵਾਂ ਦੇ ਵਿਆਹ ਵੀ ਕੀਤੇ ਅਤੇ ਸਾਰਿਆਂ ਨੂੰ ਬਰਾਬਰ ਦੀ ਜ਼ਮੀਨ ਵੀ ਬਣਾ ਕੇ ਦਿੱਤੀ ਸੀ। ਸਕੂਲੀ ਪੜ੍ਹਾਈ ਤਾਂ ਉਹਨਾਂ ਨਹੀਂ ਸੀ ਕੀਤੀ ਹੋਈ, ਪਰ ਉਹਨਾਂ ਜ਼ਿੰਦਗੀ ਨੂੰ ਆਪਣੇ ਆਪ ਨੂੰ ਪੜ੍ਹੇ-ਲਿਖੇ ਸਮਝਣ ਵਾਲੇ ਲੋਕਾਂ ਨਾਲੋਂ ਵਧੀਆ ਸੁਚੱਜੇ ਤਰੀਕੇ ਨਾਲ ਜੀਈ। ਤਾਂ ਹੀ ਹਰਮਨ ਦਾ ਚਿੱਤ ਕਰਦਾ ਹੁੰਦਾ ਸੀ ਉਹਨਾਂ ਦੇ ਪੈਰੀਂ ਹੱਥ ਲਾਉਣ ਨੂੰ, ਪਰ ਜਦੋਂ ਉਹ ਉਹਨਾਂ ਕੋਲ ਜਾ ਕੇ ਝੁਕਦੀ, ਉਹ ਪਿਛਾਂਹ ਹਟ ਜਾਂਦੇ। ਇਹ ਗੱਲ ਹਰਮਨ ਦੇ ਦਿਲ 'ਤੇ ਬੜੀ ਸੱਟ ਮਾਰਦੀ। ਪਿੰਡਾਂ ਵਿੱਚ ਨੂੰਹ-ਸਹੁਰਾ ਆਪਸ ਵਿੱਚ ਬਹੁਤੀਆਂ ਗੱਲਾਂ ਨਹੀਂ ਕਰਦੇ ਹੁੰਦੇ। ਇਸ ਲਈ ਪਾਪਾ ਜੀ ਨੂੰ ਪੁੱਛਣਾ ਕਿ ਉਹ ਇਸ ਤਰ੍ਹਾਂ ਕਿਉਂ ਕਰਦੇ ਹਨ, ਦਾ ਤਾਂ ਸਵਾਲ ਹੀ ਪੈਦਾ ਨਹੀਂ ਸੀ ਹੁੰਦਾ। ਉਹ ਵੈਸੇ ਵੀ ਬਹੁਤ ਘੱਟ ਬੋਲਦੇ ਸਨ। ਵਿਹੜੇ ਵਿੱਚ ਵੀ ਨੀਵੀਂ ਪਾ ਕੇ ਵਿਚਾਰੇ ਜਿਹੇ ਬਣ ਕੇ ਮੰਜੇ 'ਤੇ ਬੈਠੇ ਹੁੰਦੇ। ਹਰਮਨ ਨੇ ਆਪਣੀ ਸੱਸ ਨੂੰ ਪੁੱਛਿਆ ਕਿ ਪਾਪਾ ਜੀ ਚੁੱਪ ਕਰਕੇ ਕਿਉਂ ਬੈਠੇ ਰਹਿੰਦੇ ਨੇ? ਉਸਦੀ ਸੱਸ ਨੇ ਬੜੀ ਹਾਸੋਹੀਣੀ ਗੱਲ ਆਖੀ ਕਿ ਤੇਰਾ ਬਾਪੂ ਤੇਰੇ ਤੋਂ ਸੰਗਦਾ, ਤੂੰ ਪੜ੍ਹੀ-ਲਿਖੀ ਹੈਂ, ਉਹ ਕਹਿੰਦਾ ਕਿ ਨੂੰਹ ਕੀ ਆਖੂਗੀ, ਕਿਵੇਂ ਬੋਲਦੇ ਨੇ। ਉਹਨਾਂ ਦੀ ਬੋਲੀ ਵਿੱਚ ਪੁਆਧੀ ਦਾ ਰਲੇਵਾਂ ਸੀ। ਹਰਮਨ ਸਮਝ ਗਈ। ਹੌਲੀ-ਹੌਲੀ ਉਹ ਪਾਪਾ ਜੀ ਨੂੰ ਵੀ ਗੱਲਾਂ ਵਿੱਚ ਸ਼ਾਮਿਲ ਕਰਨ ਲੱਗ ਪਈ। ਕਈ ਵਾਰ ਉਹ ਥੋੜ੍ਹਾ ਫ਼ਰਕ ਨਾਲ ਬੈਠਦੇ। ਜਦੋਂ ਅਸੀਂ ਮਾਂ ਜੀ ਨਾਲ ਗੱਲਾਂ ਕਰਦੇ ਤਾਂ ਉਹਨਾਂ ਦੀਆਂ ਗੱਲਾਂ ਸੁਣਦੇ ਰਹਿੰਦੇ। ਉਹ ਪਾਪਾ ਜੀ ਨੂੰ ਵੀ ਕੋਈ ਨਾ ਕੋਈ ਗੱਲ ਪੁੱਛ ਲੈਂਦੇ ਤਾਂ ਉਹ ਦੱਸਣ ਲੱਗ ਪੈਂਦੇ। ਹਰਮਨ ਨੂੰ ਇਹ ਤਾਂ ਤਸੱਲੀ ਹੋ ਜਾਂਦੀ ਕਿ ਪਾਪਾ ਜੀ ਨਾਰਾਜ਼ ਨਹੀਂ ਹਨ, ਪਰ ਕੋਈ ਨਾ ਕੋਈ ਅਜਿਹੀ ਘਟਨਾ ਜੋ ਉਸਨੂੰ ਚੰਗੀ ਨਾ ਲੱਗਦੀ, ਹਰਮਨ ਨੂੰ ਸੋਚਣ 'ਤੇ ਮਜਬੂਰ ਕਰ ਦਿੰਦੀ ਕਿ ਪਾਪਾ ਜੀ ਨਾਰਾਜ਼ ਹਨ। ਇੱਕ ਦਿਨ ਉਸਨੇ ਆਪਣੀ ਸੱਸ ਨੂੰ ਪੁੱਛਿਆ ਕਿ ਪਾਪਾ ਜੀ ਪੈਰਾਂ ਨੂੰ ਹੱਥ ਕਿਉਂ ਨਹੀਂ ਲਵਾਉਂਦੇ? ਸਾਰਾ ਦਿਨ ਗਲੀਆਂ ਵਿੱਚ ਗੋਹਾ ਮੱਥਦਾ ਫਿਰਦਾ। ਜੁੱਤੀਆਂ ਲਿੱਬੜੀਆਂ ਰਹਿੰਦੀਆਂ ਗੋਹੇ ਨਾਲ, ਤਾਂ ਨਹੀਂ ਲਵਾਉਂਦਾ ਉਹ ਕਿ ਪੜ੍ਹੀ-ਲਿਖੀ ਬਹੂ ਹੈ, ਕੀ ਕਹੂ। ਆਪਣੀ ਸੱਸ ਦੇ ਜਵਾਬ ਸੁਣ ਕੇ ਹਰਮਨ ਨੂੰ ਹਾਸਾ ਆ ਗਿਆ। ਪਿੰਡ ਵਿੱਚ ਆਮ ਕਰਕੇ ਬਜ਼ੁਰਗਾਂ ਦੀਆਂ ਇਹੋ ਜਿਹੀਆਂ ਗੱਲਾਂ ਹੀ ਹੁੰਦੀਆਂ ਹਨ। ਉਹ ਕਦੇ ਵੀ ਪਿਆਰ ਦਾ ਦਿਖਾਵਾ ਨਹੀਂ ਕਰਦੇ। ਪਰ ਜਦੋਂ ਉਹ ਮੰਜੇ 'ਤੇ ਬੈਠੇ ਹੁੰਦੇ ਨੇ, ਉਦੋਂ ਕਿਹੜਾ ਲਵਾਉਂਦੇ ਨੇ। ਹਰਮਨ ਨੇ ਥੋੜ੍ਹਾ ਸੋਚ ਕੇ ਆਖਿਆ, ਇਹ ਤਾਂ ਕਿਸੇ ਤੋਂ ਵੀ ਨਹੀਂ ਲਵਾਉਂਦਾ। ਉਸਦੀ ਸੱਸ ਨੇ ਕਿਹਾ। ਹਰਮਨ ਨੇ ਸੋਚਿਆ, ਚਲੋ ਫਿਰ ਤਾਂ ਕੋਈ ਗੱਲ ਨਹੀਂ। ਉਸਨੇ ਆਪਣੀ ਚਿੰਤਾ ਘਟਾ ਲਈ। ਪਰ ਇੱਕ ਦਿਨ ਪਿੰਡ ਵਿੱਚੋਂ ਚਾਚਾ ਜੀ ਦੀ ਨੂੰਹ ਨੇ ਬਾਪੂ ਜੀ ਦੇ ਪੈਰੀਂ ਹੱਥ ਲਾਏ ਤੇ ਉਹਨਾਂ ਨੇ ਚੁੱਪ ਕਰਕੇ ਲਵਾ ਵੀ ਲਏ ਤੇ ਸਿਰ ਪਲੋਸਿਆ। ਹਰਮਨ ਨੂੰ ਲੱਗਿਆ ਜਿਵੇਂ ਖ਼ਜ਼ਾਨਾ ਲੁੱਟਿਆ ਜਾ ਰਿਹਾ ਹੋਵੇ। ਉਸਨੇ ਫਿਰ ਆਪਣੀ ਸੱਸ ਨੂੰ ਪੁੱਛਿਆ ਤਾਂ ਉਸਨੇ ਕਿਹਾ, ਇਹਦੀਆਂ ਇਹੀ ਜਾਣੇ। ਉਸਦੀ ਸੱਸ ਨੇ ਸੌ ਦੀ ਇੱਕ ਸੁਣਾ ਦਿੱਤੀ। ਇੱਕ ਵਾਰ ਹਰਮਨ ਤੇ ਉਸਦਾ ਪਤੀ ਰਿਸ਼ਤੇਦਾਰੀਆਂ ਵਿੱਚ ਘੁੰਮ ਕੇ ਚਾਰ ਕੁ ਦਿਨਾਂ ਬਾਅਦ ਘਰ ਆਏ। ਪਾਪਾ ਜੀ ਘਰ ਨਹੀਂ ਸਨ। ਉਹ ਜ਼ਿਆਦਾ ਸਮਾਂ ਗੁਰਦੁਆਰਾ ਸਾਹਿਬ ਦੇ ਬਰਾਂਡੇ ਵਿੱਚ ਬੈਠੇ ਬਜ਼ੁਰਗਾਂ ਕੋਲ ਹੀ ਬਿਤਾਉਂਦੇ। ਚਾਹ-ਰੋਟੀ ਦੇ ਸਮੇਂ ਹੀ ਘਰ ਆਉਂਦੇ। ਹਰਮਨ ਨੇ ਆਪਣੇ ਪਤੀ ਨੂੰ ਕਿਹਾ ਕਿ ਅੱਜ ਜਦ ਪਾਪਾ ਜੀ ਘਰ ਆਉਣਗੇ, ਆਪਾਂ ਫਟਾਫਟ ਪੈਰੀਂ ਹੱਥ ਲਾ ਦਿਆਂਗੇ। ਉਸਦੇ ਪਤੀ ਨੇ ਕਿਹਾ, ਮੈਨੂੰ ਸੰਗ ਆਉਂਦੀ ਆ, ਅਸੀਂ ਕਦੇ ਨਹੀਂ ਲਾਏ। ਤੂੰ ਪੈਰੀਂ ਹੱਥ ਲਾਉਣ ਦੇ ਇੰਨਾ ਪਿੱਛੇ ਕਿਉਂ ਪਈ ਐਂ?
ਜਿਵੇਂ ਸ਼ੁਦਾਈ ਕਰਦੇ ਹੁੰਦੇ ਨੇ।" ਉਸਨੇ ਥੋੜ੍ਹੀ ਨਾਰਾਜ਼ਗੀ ਨਾਲ ਆਖਿਆ। ਹਰਮਨ ਨੇ ਕਿਹਾ ਕਿ ਲਾ ਕੇ ਦੇਖਿਓ, ਅੱਜ ਉਹ ਕਿੰਨੇ ਖੁਸ਼ ਹੋ ਜਾਣਗੇ। ਕਾਫ਼ੀ ਮਿਹਨਤ ਤਰਲੇ ਕਰਨ ਤੋਂ ਬਾਅਦ ਉਸਦਾ ਪਤੀ ਮੰਨ ਗਿਆ। ਪਰ ਹਰਮਨ ਦੇ ਮਨ ਵਿੱਚ ਡਰ ਅਤੇ ਖੁਸ਼ੀ ਦੇ ਭਾਵ ਵਾਰ-ਵਾਰ ਸਿਰ ਝੁਕਦੇ। ਕਦੇ ਸੋਚਦੀ ਕਿ ਉਹਨਾਂ ਕੋਈ ਸੰਕਲਪ ਨਾ ਕੀਤਾ ਹੋਵੇ, ਉਹ ਨਾ ਟੁੱਟ ਜਾਵੇ। ਕਿਤੇ ਕਦੇ ਸੋਚਦੀ ਅੱਜ ਇੱਕ ਪਾਸਾ ਹੋ ਜਾਊ, ਜੇ ਬਾਪੂ ਜੀ ਗੁੱਸੇ ਹੋਏ ਤਾਂ ਪੁੱਛ ਲਊਂ ਕਿ ਮੇਰਾ ਕੀ ਕਸੂਰ ਹੈ, ਮੇਰੀ ਗ਼ਲਤੀ ਦੱਸੋ। ਕਿ ਵੱਧ ਪੜ੍ਹੇ-ਲਿਖੇ ਹੋਣਾ ਕੋਈ ਗੁਨਾਹ ਹੈ? ਉਸਦੇ ਮਨ ਅੰਦਰ ਵਿਚਾਰ ਆ ਰਹੇ ਸਨ। ਉਸਨੂੰ ਧੁੜਕੂ ਲੱਗਿਆ ਪਿਆ ਸੀ। ਇਹ ਤਾਂ ਪਤਾ ਸੀ ਕਿ ਪਾਪਾ ਜੀ ਨੇ ਪੈਰ ਪਿਛਾਂਹ ਖਿੱਚ ਲੈਣੇ ਨੇ। ਫਿਰ ਸੋਚਦੀ ਹੁਣ ਕੀ ਕਰੀਏ? ਉਸਨੇ ਸੋਚਿਆ ਲੁਕ ਕੇ ਇਕਦਮ ਸਾਹਮਣੇ ਆ ਜਾਵਾਂਗੇ। ਉਹਨਾਂ ਨੂੰ ਪਤਾ ਹੀ ਨਹੀਂ ਲੱਗੇਗਾ ਕੀ ਹੋਇਆ। ਜਦੋਂ ਪਾਪਾ ਜੀ ਦੀ ਆਵਾਜ਼ ਆਈ ਹਰਮਨ ਤੇ ਉਸਦਾ ਪਤੀ ਦਰਵਾਜ਼ੇ ਪਿੱਛੇ ਲੁਕ ਗਏ। ਉਹ ਆਉਣ ਸਾਰ ਸਾਹਮਣੇ ਕੰਧ 'ਤੇ ਲੱਗੀ ਘੜੀ 'ਤੇ ਸਮਾਂ ਦੇਖਦੇ ਹੁੰਦੇ ਸਨ। ਉਸਦੀ ਨਿਗਾਹ ਉੱਪਰ ਘੜੀ ਵੱਲ। ਉਹ ਦੋਨੋਂ ਉਹਨਾਂ ਦੇ ਪੈਰਾਂ ਵਿੱਚ। ਇੱਕ ਪਾਸੇ ਹਰਮਨ, ਦੂਜੇ ਪਾਸੇ ਉਹਨਾਂ ਦਾ ਪੁੱਤਰ। ਇਹ ਸਭ ਕੁਝ ਅਚਾਨਕ ਹੋ ਗਿਆ। ਪਾਪਾ ਜੀ ਨੇ ਹਰਮਨ ਦੇ ਸਿਰ 'ਤੇ ਹੱਥ ਰੱਖ ਦਿੱਤਾ। ਆਪਣੇ ਪੁੱਤ ਨੂੰ ਜੱਫੀ ਵਿੱਚ ਲੈ ਲਿਆ। ਪਿਓ-ਪੁੱਤ ਕਿੰਨੀ ਦੇਰ ਜੱਫੀਆਂ ਪਾਈ ਗਏ। ਪਾਪਾ ਜੀ ਬਹੁਤ ਖੁਸ਼ ਸਨ। ਕਹਿਣ ਲੱਗੇ, ਅੱਜ ਤਾਂ ਤੁਸੀਂ ਜਿੱਤ ਗਏ। ਹਰਮਨ ਖੁਸ਼ ਸੀ, ਚਿੰਤਾ ਨਿੱਬੜੀ। ਹੁਣ ਬਾਪੂ ਜੀ ਪੈਰ ਪਿਛਾਂਹ ਨਹੀਂ ਖਿੱਚਣਗੇ। ਪਤਾ ਨਹੀਂ ਕੀ ਮਨ ਵਿੱਚ ਆਇਆ, ਸ਼ਾਮ ਨੂੰ ਪਾਪਾ ਜੀ ਆਪਣੇ ਬੇਟੇ ਨੂੰ ਕਹਿਣ ਲੱਗੇ, ਹੁਣ ਤੁਸੀਂ ਆਪਣੀ ਕਬੀਲਦਾਰੀ ਆਪ ਸਾਂਭੋ। ਲੈ, ਐਵੇਂ ਕਿਵੇਂ ਸਾਂਭ ਲਈਏ ਲਾਣੇਦਾਰਾ, ਲਾਣੇਦਾਰੀ ਤਾਂ ਬਜ਼ੁਰਗਾਂ ਹੱਥੀਂ ਸੋਂਹਦੀ ਐ। ਹਰਮਨ ਦੇ ਪਤੀ ਨੇ ਪਾਪਾ ਜੀ ਦੇ ਲੱਕ ਨੂੰ ਜੱਫੀ ਪਾਉਂਦਿਆਂ ਕਿਹਾ, ਹੁਣ ਸਾਹਾਂ ਦਾ ਕੋਈ ਭਰੋਸਾ ਨਹੀਂ ਐ। ਨਹੀਂ ਮੁੱਕਣ ਦਿੰਦੇ ਸਾਹ ਤੁਹਾਡੇ। ਇਹ ਕਹਿ ਕੇ ਹਰਮਨ ਦੇ ਘਰ ਵਾਲੇ ਨੇ ਪਾਪਾ ਜੀ ਨੂੰ ਹੋਰ ਘੁੱਟ ਲਿਆ। "ਓ ਬੱਸ ਕਰ, ਪਸਲੀਆਂ ਤੋੜੇਂਗਾ, ਛੱਡ ਮੈਨੂੰ।" "ਚੰਗਾ ਫੇਰ ਮੇਰੀ ਇੱਕ ਗੱਲ ਮੰਨ।" ਹਰਮਨ ਦੇ ਸਹੁਰੇ ਨੇ ਕਿਹਾ, "ਜਦੋਂ ਬਾਣੀਏ ਦਾ ਹਿਸਾਬ ਕਰਨਾ ਹੁੰਦਾ, ਮੇਰੇ ਨਾਲ ਚੱਲਿਆ ਕਰ।" ਹਰਮਨ ਦੇ ਘਰ ਵਾਲੇ ਨੇ ਹਾਮੀ ਭਰ ਦਿੱਤੀ। ਪਾਪਾ ਜੀ ਵੀ ਖੁਸ਼ ਹੋ ਗਏ। ਹਰਮਨ ਦਾ ਪਤੀ ਜਮਾਂ ਬੱਚਾ ਬਣ ਜਾਂਦਾ ਸੀ ਜਦੋਂ ਪਾਪਾ ਜੀ ਨਾਲ ਲਾਡ ਜਿਹੇ ਕਰਦੇ। ਹਰਮਨ ਨੂੰ ਬਹੁਤ ਚੰਗਾ ਲੱਗਦਾ ਸੀ। ਜੇ ਉਹਨਾਂ ਘਰ ਕਿਸੇ ਗੱਲ 'ਤੇ ਤਕਰਾਰ ਹੁੰਦੀ ਤਾਂ ਦੋ ਪਾਰਟੀਆਂ ਬਣ ਜਾਂਦੀਆਂ। ਹਰਮਨ ਦਾ ਪਤੀ ਬੀਜੀ ਵੱਲ ਹੋ ਜਾਂਦਾ ਅਤੇ ਹਰਮਨ ਪਾਪਾ ਜੀ ਦੀ ਹਾਂ ਵਿੱਚ ਹਾਂ ਮਿਲਾਉਂਦੀ। ਉਹ ਬੜੇ ਖੁਸ਼ ਹੁੰਦੇ, ਜਦੋਂ ਹਰਮਨ ਉਹਨਾਂ ਦਾ ਪੱਖ ਲੈਂਦੀ। ਇੱਕ ਦਿਨ ਹਰਮਨ ਨੂੰ ਫਿਰ ਪੇਕੇ ਜਾਣਾ ਪਿਆ। ਕੁਝ ਕਿਤਾਬਾਂ ਲਿਆਉਣੀਆਂ ਸਨ। ਦੂਸਰੇ ਦਿਨ ਵਾਪਸ ਆਈ। ਪਾਪਾ ਜੀ ਨੇ ਫਿਰ ਪੈਰ ਪਿਛਾਂਹ ਨੂੰ ਖਿੱਚ ਲਏ। ਉੱਥੇ ਰੁਕੇ ਵੀ ਨਹੀਂ, ਬਾਹਰਲੇ ਘਰ ਚਲੇ ਗਏ। ਹਰਮਨ ਬੜੀ ਹੈਰਾਨ-ਪਰੇਸ਼ਾਨ ਹੋਈ। ਗੱਲ ਤਾਂ ਫਿਰ ਉੱਥੇ ਆ ਖੜ੍ਹੀ ਹੋਈ। ਉਸਨੇ ਸੋਚਿਆ, ਮਨਾ ਛੱਡ, ਕਿਉਂ ਦੁਖੀ ਹੁੰਦੀ ਹੈ। ਫਿਰ ਸੋਚਿਆ, ਇੱਕ ਵਾਰ ਪੁੱਛਾਂ ਤਾਂ ਜ਼ਰੂਰ, ਦੇਖੀ ਜਾਊ, ਮੈਂ ਆਪਣੀ ਜ਼ਿੱਦ ਛੱਡ ਦੂੰ। ਜਿਵੇਂ ਉਹਨਾਂ ਨੂੰ ਠੀਕ ਲੱਗੂ, ਉਵੇਂ ਕਰ ਲਿਆ ਕਰੂੰ। ਕਿਉਂ ਆਪਣੇ ਦਿਮਾਗ 'ਤੇ ਬੋਝ ਪਾਇਆ ਹੋਇਆ, ਕੋਈ ਗੱਲ ਹੋਣੀ ਆ ਉਹਨਾਂ ਦੇ ਮਨ ਵਿੱਚ ਤਾਂ ਹੀ ਤਾਂ ਇਸ ਤਰ੍ਹਾਂ ਕਰਦੇ ਨੇ। ਚਲੋ ਕਦੇ ਅਣਜਾਣਪੁਣੇ ਵਿੱਚ ਕਹੀ ਹੋਈ ਗੱਲ ਬੁਰੀ ਲੱਗ ਗਈ ਹੋਵੇ। ਜਾਣ-ਬੁੱਝ ਕੇ ਬਜ਼ੁਰਗਾਂ ਦਾ ਦਿਲ ਦੁਖੀ ਕਰਾਂ, ਇਹ ਤਾਂ ਸੋਚ ਵੀ ਨਹੀਂ ਸਕਦੀ।
ਉਹ ਕਈ ਦਿਨਾਂ ਤੋਂ ਮੌਕਾ ਭਾਲਦੀ ਰਹੀ। ਇੱਕ ਦਿਨ ਦੁਪਹਿਰ ਦੀ ਚਾਹ ਫੜਾਉਣ ਗਈ ਤਾਂ ਉਸਦੇ ਪਾਪਾ ਜੀ ਇਕੱਲੇ ਹੀ ਮੰਜੇ 'ਤੇ ਬੈਠੇ ਸਨ। ਹਰਮਨ ਚਾਹ ਰੱਖ ਕੇ ਉੱਥੇ ਹੀ ਮੰਜੀ ਦੀ ਬਾਹੀ ਨੂੰ ਹੱਥ ਪਾ ਕੇ ਹੇਠਾਂ ਬੈਠ ਗਈ। ਉਸਦਾ ਸਹੁਰਾ ਉਸਨੂੰ ਹੈਰਾਨੀ ਨਾਲ ਦੇਖ ਰਿਹਾ ਸੀ ਕਿ ਹਰਮਨ ਉੱਥੇ ਕਿਉਂ ਬੈਠ ਗਈ। ਉਹ ਕੁਝ ਆਖਣ ਹੀ ਲੱਗੇ ਸਨ ਕਿ ਹਰਮਨ ਨੇ ਆਪਣੀ ਗੱਲ ਸ਼ੁਰੂ ਕਰ ਦਿੱਤੀ, "ਪਾਪਾ ਜੀ, ਇੱਕ ਗੱਲ ਪੁੱਛਾਂ? ਸੱਚ-ਸੱਚ ਦੱਸਣਾ ਮੈਨੂੰ।" "ਉਹਦਾ ਸੁਭਾਅ ਹੀ ਇਹੋ ਜਿਹਾ ਪੁੱਤ, ਉਹ ਆਪਣੇ ਅੰਦਰ ਬੈਠੀ ਸੱਸ ਨੂੰ ਕਦੇ ਸੌਣ ਨਹੀਂ ਦਿੰਦੀ। ਤੂੰ ਐਵੇਂ ਦਿਲ 'ਤੇ ਨਾ ਲਾਇਆ ਕਰ।" ਉਸਦਾ ਸਹੁਰਾ ਹਰਮਨ ਵੱਲ ਬਿਨਾਂ ਦੇਖੇ ਹੀ ਬੋਲਿਆ। ਹਰਮਨ ਸਮਝ ਗਈ ਕਿ ਪਾਪਾ ਜੀ ਮੰਮੀ ਜੀ ਬਾਰੇ ਕਹਿ ਰਹੇ ਨੇ। ਉਹ ਕਈ ਵਾਰ ਦਾਲ-ਪਾਣੀ ਪਿੱਛੇ ਕਹਿ ਦਿੰਦੇ ਸਨ ਕਿ ਨਾ ਲੂਣ, ਨਾ ਮਿਰਚ, ਮਿੱਟੀ ਵਰਗੀ ਸਬਜ਼ੀ ਬਣਾ ਕੇ ਰੱਖ ਦਿੰਦੀ ਹੈ। ਚਾਹ ਬਾਰੇ ਵੀ ਨੁਕਸ ਕੱਢ ਦਿੰਦੇ। ਹਰਮਨ ਨੇ ਕਿਹਾ, "ਨਹੀਂ ਪਾਪਾ ਜੀ, ਮੈਂ ਮੰਮੀ ਬਾਰੇ ਗੱਲ ਨਹੀਂ ਆਖਣੀ। ਮੈਂ ਤਾਂ ਤੁਹਾਡੇ ਤੋਂ ਪੁੱਛਣਾ ਕਿ ਤੁਸੀਂ ਮੈਨੂੰ ਪੈਰਾਂ ਨੂੰ ਹੱਥ ਕਿਉਂ ਨਹੀਂ ਲਾਉਣ ਦਿੰਦੇ?" ਹਰਮਨ ਕਾਹਲੀ ਨਾਲ ਬੋਲੀ। ਉਸਦਾ ਸਹੁਰਾ ਕਹਿਣ ਲੱਗਿਆ, "ਮੈਂ ਤਾਂ ਤੈਨੂੰ ਆਪਣੀ ਨੂੰਹ ਹੀ ਨਹੀਂ ਮੰਨਦਾ।" ਇਹ ਸੁਣ ਕੇ ਹਰਮਨ ਨੂੰ ਧਰਤੀ ਦੀ ਗਤੀ ਤੇਜ਼ ਹੋਈ ਲੱਗੀ। ਉਸਨੂੰ ਲੱਗਿਆ, ਇਸ ਤੇਜ਼ ਗਤੀ ਨਾਲ ਹੁਣੇ-ਹੁਣੇ ਰਾਤ ਹੋ ਜਾਵੇਗੀ। ਇਸ ਰਾਤ ਦੀ ਬੁੱਕਲ ਵਿੱਚ ਮੂੰਹ ਲੁਕੋ ਕੇ ਮੈਂ ਬਹੁਤ ਰੋਵਾਂਗੀ। ਕੁਝ ਸੈਕਿੰਡਾਂ ਵਿੱਚ ਹੀ ਹਰਮਨ ਨੂੰ ਅੱਖਾਂ ਮੂਹਰੇ ਭੱਬੂ ਤਾਰੇ ਦਿਸਣ ਲੱਗੇ। ਇੰਨੇ ਨੂੰ ਉਸਦੇ ਸਹੁਰੇ ਨੇ ਆਪਣਾ ਹੱਥ ਪੋਲੇ ਜਿਹੇ ਹਰਮਨ ਦੇ ਸਿਰ 'ਤੇ ਰੱਖ ਦਿੱਤਾ ਤੇ ਕਿਹਾ, "ਮੈਂ ਤਾਂ ਤੈਨੂੰ ਆਪਣੀ ਧੀ ਸਮਝਦਾਂ, ਧੀਆਂ ਤੋਂ ਪੈਰਾਂ ਨੂੰ ਹੱਥ ਨਹੀਂ ਲਵਾਇਆ ਕਰਦੇ।" ਪਾਪਾ ਜੀ ਦੇ ਸਿਰ 'ਤੇ ਰੱਖੇ ਹੱਥ ਤੇ ਉਸਦੇ ਸਾਰੇ ਸਰੀਰ ਵਿੱਚ ਸਕੂਨ ਭਰ ਦਿੱਤਾ। ਹਰਮਨ ਫਿਰ ਉਹਨਾਂ ਦੇ ਪੈਰਾਂ ਵੱਲ ਨੂੰ ਝੁਕੀ ਤੇ ਉਹਨਾਂ ਨੇ ਪੈਰ ਪਿਛਾਂਹ ਖਿੱਚ ਲਏ। ਉਹ ਆਪਣੀ ਗਲਤੀ 'ਤੇ ਸ਼ਰਮਿੰਦਾ ਹੋਈ। ਉਹ ਸਕੂਨ ਨਾਲ ਭਰੀ ਉੱਥੋਂ ਉੱਠ ਕੇ ਅੰਦਰ ਚਲੀ ਗਈ। ਉਸਦਾ ਦਿਲ-ਦਿਮਾਗ ਖੁਸ਼ੀ ਵਿੱਚ ਝੂਮ ਉੱਠੇ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਜੀ ਅਤੇ ਜੇਕਰ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।